ਜਿਹੜੀ ਤੁਹਾਡਾ ਇੱਕ ਏਐਸਆਈ ਵੀ ਅ, ਆਪਣਾ ਜ਼ਖਮੀ ਹੋਇਆ।
ਜ਼ਖਮੀ ਹੋਇਆ ਤੇ ਜਿਹੜੀ ਝੜਪ ਹੋਈ ਆ ਕਿਸਾਨਾਂ ਤੇ ਪੁਲਿਸ ਵਿਚਕਾਰ।
ਮੈਨੂੰ ਇਤਲਾਹ ਮਿਲੀ ਸੀ ਜੀ ਕਿ ਸਾਡੇ ਕੁਝ ਰਾਏਕੇ ਕਲਾਂ ਜਿਹੜਾ ਹੈਗਾ ਕਿਸਾਨ ਯੂਨੀਅਨ ਦਾ ਤੇ ਪੰਜਾਬ ਪੁਲਿਸ ਦੇ ਵਿੱਚ ਥੋੜਾ ਆਪਸੀ ਤਕਰਾਰ ਹੋਇਆਗਾ, ਜਿਹਦੇ ਸੰਬੰਧ ਵਿੱਚ ਸਾਡੇ ਕੁਝ ਮੁਲਾਜ਼ਮ ਇੰਜਰਡ ਹੋਏ ਆ। ਉਹਦੇ ਰਿਗਾਰਡਿੰਗ ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਪਹੁੰਚਾਂਗਾ, ਜਿੱਥੇ ਮੈਂ ਪਤਾ ਕੀਤਾ, ਇੱਥੇ ਸਾਰਾ ਇਨਫੋਰਮੇਸ਼ਨ ਲਈ ਹੈਗੀ ਹੈ ਕਿ ਮੁਲਾਜ਼ਮਾਂ ਤੋਂ ਤੇ ਉੱਥੋਂ ਪਿੰਡ ਦੇ ਵਿੱਚੋਂ। ਤਾਂ ਜਿਹੜਾ ਸੀਗਾ ਪਿੰਡ ਰਾਏਕੇ ਕਲਾਂ ਦੇ ਵਿੱਚ ਪੈਡੀ ਦੀ ਜਿਹੜੀ ਸੀ ਬੋਲੀ ਲੱਗਣ ਦੇ ਸੰਬੰਧ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਜਿਹੜਾ ਸੀ ਸਾਡਾ ਨਾਇਬ ਤਹਿਸੀਲਦਾਰ ਸੰਗਤ ਤੇ ਇੱਕ ਇੰਸਪੈਕਟਰ ਜਿਹੜੀ ਸੀ ਬੋਲੀ ਲਾਉਣ ਦੇ ਲਈ ਗਏ ਸੀ, ਉਹਦਾ ਘਿਰਾਓ ਕੀਤਾ ਗਿਆ ਸੀਗਾ, ਜਿਹਦੇ ਸੰਬੰਧ ਦੇ ਵਿੱਚ ਸਾਡੇ ਪੁਲਿਸ ਅਫਸਰ ਜਿਹੜੇ ਸਾਡੇ ਕੰਟਰੋਲ ਤੇ ਇਤਲਾਹ ਮਿਲੀ ਵੀ ਉੱਥੇ ਜਿਹੜਾ ਹੈਗਾ ਨਾਇਬ ਤਹਿਸੀਲਦਾਰ ਸਾਹਿਬ ਤੇ ਜਿਹੜਾ ਇੰਸਪੈਕਟਰ ਨੂੰ ਘੇਰਿਆ ਗਿਆ ਗਾ, ਜਿਹਦੇ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚੀ। ਤਾਂ ਜਦੋਂ ਪੁਲਿਸ ਪਾਰਟੀ ਨੇ ਜਿਹੜਾ ਸੀ ਉੱਥੇ ਕਿਸਾਨ ਜੋ ਜਿਨ੍ਹਾਂ ਨੇ ਉਹਨਾਂ ਦਾ ਘਿਰਾਓ ਕੀਤਾ ਗਿਆ ਸੀ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਦਾ ਤੇ ਇੰਸਪੈਕਟਰ ਦਾ, ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਹੈਗਾ ਤੁਸੀਂ ਇਹਨਾਂ ਦਾ ਘਿਰਾਓ, ਇਹਨਾਂ ਨੂੰ ਜਿਹੜਾ ਬੰਦੀ ਬਣਾਇਆ ਗਿਆ ਇਹਨਾਂ ਨੂੰ ਛੱਡਿਆ ਜਾਵੇ, ਅਸੀਂ ਜਿਹੜੀ ਤੁਹਾਡੀ ਪੈਡੀ ਦੀ ਜਿਹੜੀ ਬੋਲੀ ਹੈਗੀ ਉਹ ਰੂਲ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਬੋਲੀ ਕਰਵਾਵਾਂਗੇ। ਤਾਂ ਕਿਸਾਨ ਯੂਨੀਅਨ ਵਾਲੇ ਜਿਹੜੇ ਸੀ ਉਹਨਾਂ ਨੇ ਇਸ ਗੱਲ ਤੇ ਨਹੀਂ ਸਹਿਮਤੀ ਵੀ ਕੀਤੀ, ਜਿਸ ਤੇ ਥੋੜਾ ਸਾਡੇ ਮੁਲਾਜ਼ਮਾਂ ਨੇ ਉਹਨਾਂ ਨਾਲ ਕਿਹਾ ਕਿ ਇਹਨਾਂ ਨੂੰ ਜਿਹੜਾ ਬੰਦੀ ਬਣਾਏ ਗਏ ਸਾਡੇ ਅਫਸਰ ਨੇਗੇ ਉਹਨਾਂ ਨੂੰ ਛੱਡਿਆ ਜਾਵੇ, ਤਾਂ ਇਸ ਗੱਲ ਦੇ ਵਿੱਚ ਤਕਰਾਰ ਵੱਧ ਗਿਆ। ਤਾਂ ਉਹ ਜਿਹੜੇ ਕਿਸਾਨ ਯੂਨੀਅਨ ਵਾਲੇ ਸੀਗੇ ਉਹਨਾਂ ਨੇ ਸਾਡੇ ਤੇ ਜਿਹੜਾ ਸਾਡੀ ਪੁਲਿਸ ਪਾਰਟੀ ਦੇ ਉੱਤੇ ਉੱਥੇ ਅਟੈਕ ਕਰ ਦਿੱਤਾ, ਜਿਹਦੇ ਵਿੱਚ ਸਾਡੇ ਕੁਝ ਮੁਲਾਜ਼ਮ ਜਿਹੜੇ ਹੈਗੇ ਆ ਜ਼ਖਮੀ ਹੋਏ ਆ ਔਰ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਵੀ ਉੱਥੇ ਭੰਨੀਆਂ ਗਈਆਂ ਨੇ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਸਾਨੂੰ ਕਾਨੂੰਨ ਇਜਾਜ਼ਤ ਦੇਗਾ ਜੀ, ਅਸੀਂ ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ।
ਜਥੇਬੰਦੀ ਕਿਹੜੀ ਸੀ ਜੀ, ਗੱਲ ਕਰੀਏ ਤਾਂ?
ਜਿਹੜਾ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਵੀ ਉਹ ਬੀਕੇਯੂ ਉਗਰਾਹਾਂ ਦੇ ਜਿਹੜੇ ਵਰਕਰ ਸੀਗੇ, ਜਿਨ੍ਹਾਂ ਨੇ ਸਾਡੀ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਹਮਲਾ ਕੀਤਾ।
ਕਿਸਾਨ ਵੀ ਜ਼ਖਮੀ ਹੋਏ ਚ ਕੋਈ?
ਕਿੰਨੇ ਮੁਲਾਜ਼ਮ ਜ਼ਖਮੀ ਹੋਏ ਜੀ?
ਉਹਦੇ 'ਚ ਇੱਕ ਮੁਲਾਜ਼ਮ ਤਾਂ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਇੰਜਰਡ ਪਹੁੰਚ ਚੁੱਕਿਆ ਹੈਗਾ। ਬਾਕੀ ਮੈਂ ਉੱਥੇ ਅਫਸਰਾਂ ਦੇ ਨਾਲ ਗੱਲਬਾਤ ਕਰ ਰਿਹਾ ਜੀ, ਜੇ ਅਗਰ ਕੋਈ ਹੋਰ ਵੀ ਸਾਡਾ ਇੰਜਰਡ ਹੋਊਗਾ ਤਾਂ ਉਹ ਵੀ ਇੱਥੇ
ਕਿਸਾਨਾਂ ਦਾ ਕਹਿਣਾ ਕਿ ਲਾਠੀਚਾਰਜ ਕੀਤਾ ਗਿਆ ਪੁਲਿਸ ਵੱਲੋਂ, ਕੀ ਲੱਗਦਾ ਵੀ ਕਿਸਾਨ ਵੀ ਜ਼ਖਮੀ ਹੋਏ ਚ ਕੋਈ?
ਕਿਹੜੇ ਰੈਂਕ ਦੇ ਕਿਹੜੇ ਰੈਂਕ ਦੇ?
ਦੇਖੋ, ਸਾਡੇ ਅਫਸਰਾਂ ਨੂੰ ਜਿਹੜਾ ਸੀ ਉੱਥੇ ਬੰਦੀ ਬਣਾਇਆ ਗਿਆ ਗਾ, ਉਹਨਾਂ ਨੂੰ ਛੁਡਾਉਣ ਦੇ ਲਈ ਅਸੀਂ ਉਹਨਾਂ ਨੂੰ ਪਹਿਲਾਂ ਰਿਕੁਐਸਟ ਕੀਤੀ। ਜਦੋਂ ਉਹਨਾਂ ਨੇ ਰਿਕੁਐਸਟ ਨਾ ਮੰਨੀ ਤਾਂ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਫੋਰਸਫੁਲੀ ਉਹਨਾਂ ਨੂੰ ਕਿਹਾ ਵੀ ਨਹੀਂ, ਸਾਡੇ ਜਿਹੜੇ ਅਫਸਰ ਹੈ ਇਹਨਾਂ ਨੂੰ ਛੱਡਿਆ ਜਾਵੇ। ਤਾਂ ਇਸ ਦੇ ਵਿੱਚ ਤੈਸ਼ ਦੇ ਵਿੱਚ ਆ ਕੇ ਜਿਹੜਾ ਸੀ ਸਾਡੇ ਕਿਸਾਨ ਯੂਨੀਅਨ ਦੇ ਜਿਹੜੇ ਵਰਕਰ ਸੀ ਜਾਂ ਉਹ ਜਿਹੜੇ ਆਗੂ ਸੀਗੇ, ਉਹਨਾਂ ਨੇ ਸਾਡੇ ਤੇ ਇੱਟਾਂ ਦੇ ਨਾਲ, ਜਿਹੜੇ ਸਾਡੇ ਮੁਲਾਜ਼ਮ ਸੀ ਉੱਥੇ ਇੱਟਾਂ ਦੇ ਨਾਲ, ਡਾਂਗਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ। ਉਹਦੇ ਜਵਾਬ ਦੇ ਵਿੱਚ ਹੋ ਸਕਦਾ ਕਿਸੇ ਦੋਨਾਂ ਦੇ ਵੀ ਸੱਟ ਲੱਗੀ ਹੋਵੇ।
ਉੱਥੇ ਧਰਨਾ ਚੱਲ ਰਿਹਾ ਜੀ, ਫੋਰਸ ਡਿਪਲਾਈ ਕੀਤੀ ਗਈ ਹੈ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ?
ਜਿਹੜਾ ਹੁਣ ਤੱਕ ਮੈਨੂੰ ਪਤਾ ਲੱਗਿਆ ਵੀ ਉੱਥੇ ਜਿਹੜੀ ਪੂਰੀ ਸ਼ਾਂਤੀ ਹੈਗੀ ਆ, ਕੋਈ ਧਰਨੇ ਵਾਲੀ ਵਗੈਰਾ ਗੱਲ ਤਾਂ ਨਹੀਂ ਹੈਗੀ। ਉਹ ਜਿਹੜੇ ਕਿਸਾਨ ਹੈਗੇ ਜਿਹੜੇ ਆਪਣੀ ਮੰਡੀ ਦੇ ਵਿੱਚ ਆਪਦੀ ਅਨਾਜ ਦੇ ਕੋਲੇ, ਪੈਡੀ ਦੇ ਕੋਲੇ ਬੈਠੇ ਹੈਗੇ, ਉਹ ਉੱਥੇ ਹੈਗੀ ਹੈਗੇ।
Thank you.
ਦਾਣਾ ਮੰਡੀ ਰਾਏਕੇ ਕਲਾਂ ਵਿਖੇ ਅ, ਕਿਸਾਨ ਯੂਨੀਅਨ ਨੇ ਧਰਨਾ ਲਾਇਆ ਹੋਇਆ ਸੀ ਤੇ ਉੱਥੇ ਫੂਡ ਇੰਸਪੈਕਟਰ ਤੇ ਨਾਇਬ ਤਹਿਸੀਲਦਾਰ ਨੂੰ ਬੰਦੀ ਬਣਾਇਆ ਹੋਇਆ ਸੀ। ਉੱਥੇ ਜਾ ਕੇ ਜਦ ਗੱਲ ਕੀਤੀ ਤਾਂ ਉਹਨਾਂ ਨੇ ਗੱਲ ਮੰਨੀ ਨਹੀਂ ਤੇ ਸਾਡੇ ਤੇ ਹਮਲਾ ਕਰਤਾ। ਤੇ ਆਹ ਦੇਖੋ, ਗੱਡੀ ਦੇ ਵਿੱਚ ਵੀ ਕੁਹਾੜੀਆਂ ਨਾਲ ਸਾਰੀ ਗੱਡੀ ਭੰਨਤੀ ਤੇ ਮੇਰੇ ਹੱਥ ਤੇ ਸੱਟ ਵੱਜੀ। ਇਹ ਵੀ ਉਹਨਾਂ ਨੇ ਗੰਡਾਸੀਆਂ ਤੇ ਕੁਹਾੜੀਆਂ ਸੀਗੀਆਂ, ਮੋਢੇ ਤੇ ਹੋਰ ਇੱਟਾਂ ਨਾਲ ਪੂਰਾ ਹਮਲਾ ਕੀਤਾ ਉਹਨਾਂ ਨੇ।